मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਕਰੀਬ 500 ਸਾਲ ਦੇ ਲੰਬੇ ਇੰਤਜ਼ਾਰ ਤੋਂ ਬਾਅਦ ਅਯੋਧਿਆ ਨਗਰੀ ਵਿੱਚ ਪ੍ਰਭੂ ਸ਼੍ਰੀ ਰਾਮ ਦੀ ਪ੍ਰਾਣ ਪ੍ਰਤਿਸ਼ਠਾ 22 ਤਰੀਕ ਨੂੰ ਹੋਣ ਜਾ ਰਹੀ ਹੈ, ਜਿਸ ਦੇ ਕਰਕੇ ਗੁਰੂ ਨਗਰੀ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਗੁਰੂ ਨਗਰੀ ਅੰਮ੍ਰਿਤਸਰ ਵੀ ਪ੍ਰਭੂ ਸ਼੍ਰੀ ਰਾਮ ਦੇ ਰੰਗਾਂ ਵਿੱਚ ਰੰਗੀ ਹੋਈ ਵਿਖਾਈ ਦੇ ਰਹੀ ਹੈ। ਹਰ ਪਾਸੇ ਜਿਹੜੀ ਕਿ ਉਹ ਪ੍ਰਭੂ ਸ਼੍ਰੀ ਰਾਮ ਤੇ ਰਾਮ ਮੰਦਿਰ ਨਾਲ ਜੁੜੀ ਸਮੱਗਰੀ ਸਜੀ ਹੋਈ ਵਿਖਾਈ ਦੇ ਰਹੀ ਹੈ। ਦੁਕਾਨਾਂ ਤੇ ਝੰਡੇ ਨੇ, ਦੀਵੇ ਨੇ, ਰਾਮ ਮੰਦਿਰ ਤੇ ਪ੍ਰਭੂ ਰਾਮ ਦਰਬਾਰ ਦੇ ਨਾਲ ਸੰਬੰਧਿਤ ਸਮਾਨ ਦੀ ਖੂਬ ਵਿਕਰੀ ਹੋ ਰਹੀ ਹੈ, ਕਿਉਂਕਿ 22 ਤਰੀਕ ਨੂੰ ਇਤਿਹਾਸਿਕ ਦਿਨ ਹੈ ਤੇ ਹਰ ਕੋਈ ਇਸ ਇਤਿਹਾਸਿਕ ਦਿਨ ਨੂੰ ਹੋਰ ਵੀ ਜ਼ਿਆਦਾ ਵੱਡਾ ਇਤਿਹਾਸਿਕ ਬਣਾਉਣਾ ਚਾਹੁੰਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਤੇ ਕਿਸ ਕਦਰ ਪ੍ਰਭੂ ਸ਼੍ਰੀ ਰਾਮ ਨਾਲ ਸੰਬੰਧਿਤ ਸਮੱਗਰੀ ਜਿਹੜੀ ਡਿਸਪਲੇ ਕੀਤੀ ਗਈ ਹੈ। ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰ ਲੈਣਾ। ਸਰ, ਕਿਸ ਤਰ੍ਹਾਂ ਦਾ ਚੱਲ ਰਿਹਾ ਵਪਾਰ ਔਰ ਜਿਹੜੇ ਝੰਡੇ ਨੇ ਜਾਂ ਪ੍ਰਭੂ ਰਾਮ ਨਾਲ ਸੰਬੰਧਿਤ ਸਮੱਗਰੀ, ਉਹ ਕਿੰਨੀ ਕੁ ਵਿਕਰੀ ਹੋ ਰਹੀ ਹੈ?
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਸਰ, ਡਿਮਾਂਡ ਤੇ ਇਸ ਵੇਲੇ ਇੰਨੀ ਕੁ ਹੋ ਚੁੱਕੀ ਹੈ ਕਿ ਹਰ ਘਰ ਹਰ ਦੀਵਾਲੀ ਮਨਾਉਣਾ ਚਾਹ ਰਿਹਾ। ਉਹ ਕਹਿੰਦੇ ਨੇ ਕਿ ਸ਼੍ਰੀ ਰਾਮ ਸਾਡੇ 500 ਸਾਲਾਂ ਬਾਅਦ ਸਾਡੇ ਆ ਰਹੇ ਨੇ। ਇਸ ਕਰਕੇ ਇਸ ਦੀ ਖੁਸ਼ੀ ਦੇ ਵਿੱਚ ਸਾਰੇ ਸ਼ਹਿਰ ਵਾਸੀ, ਸਾਰੇ ਦੇਸ਼ ਵਾਸੀ ਇਸ ਹਿਸਾਬ ਨਾਲ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਆ ਤਿਉਹਾਰ ਨੂੰ ਮਨਾਇਆ ਜਾ ਰਿਹਾ। ਦੀਵਾਲੀ ਦੁਬਾਰਾ ਇੱਕ ਵਾਰੀ ਆ ਗਈ ਹੈ ਸਾਡੇ ਸ਼ਹਿਰ 'ਚ, ਸਾਡੇ ਦੇਸ਼ 'ਚ। ਉਹ ਦੀਵਾਲੀ ਦਾ ਤਿਉਹਾਰ ਇਸ ਹਿਸਾਬ ਨਾਲ ਮਨਾ ਰਿਹਾ। ਇੰਨੇ ਕੁ ਝੰਡੇ ਦੀ ਡਿਮਾਂਡ ਹੋ ਚੁੱਕੀ ਹੈ ਕਿ ਸਾਡੇ ਕੋਲ ਪੂਰੀ ਵੀ ਨਹੀਂ ਕੀਤੀ ਜਾ ਰਹੀ, ਪੂਰਤੀ ਨਹੀਂ ਕੀਤੀ ਜਾ ਰਹੀ ਇਸ ਵੇਲੇ ਝੰਡੇ ਦੀ।
ਇੰਨਾ ਐਕਸਪੈਕਟਡ ਸੀਗੀ ਵੀ ਇੰਨੀ ਡਿਮਾਂਡ ਨਿਕਲੇਗੀ?
ਨਾ ਜੀ ਨਾ, ਇੰਨੀ ਕੋਈ ਐਕਸਪੈਕਟਡ ਨਹੀਂ, ਪਰ ਇਸ ਹਿਸਾਬ ਨਾਲ ਝੰਡੇ ਦੀ ਡਿਮਾਂਡ ਹੋ ਗਈ ਹੈ ਕਿ ਸਮਝ ਲਓ ਸਾਡੇ ਕੋਲ ਪੂਰੀ ਨਹੀਂ ਹੋ ਰਹੀ।
ਕਿੰਨੇ ਤਰ੍ਹਾਂ ਦੇ ਝੰਡੇ ਜਿਹੜੇ ਨੇ ਤੁਸੀਂ ਇੱਥੇ ਡਿਸਪਲੇ ਕੀਤੇ ਹੋਏ ਨੇ?
ਝੰਡੇ 5-6 ਤਰ੍ਹਾਂ ਦੇ ਆ। 20-30 ਸਾਈਜ਼ ਹੁੰਦਾ, 30-45 ਸਾਈਜ਼ ਹੁੰਦਾ, 40-60 ਸਾਈਜ਼ ਹੁੰਦਾ। ਉਹਦੇ ਵਿੱਚ ਹੈ ਕਿ ਸਭ ਤੋਂ ਵੱਡੇ ਝੰਡੇ ਦੀ ਜ਼ਿਆਦਾ ਡਿਮਾਂਡ ਹੈ ਤੇ ਜਿਹੜੇ ਬਾਜ਼ਾਰਾਂ ਵਿੱਚ ਡਿਸਪਲੇ ਕੀਤੇ ਜਾ ਰਹੇ ਉਹ 20-30 ਸਾਈਜ਼ ਹੈਗਾ।
ਤੇ ਕਿੱਥੋਂ ਆ ਕਿੱਥੋਂ ਰਹੇ ਨੇ ਫਿਰ?
ਇਹ ਦਿੱਲੀ ਤੋਂ ਵੀ ਆ ਰਿਹਾ, ਮਥੁਰਾ ਤੋਂ ਵੀ ਆ ਰਿਹਾ ਤੇ ਯੂਪੀ ਸਾਈਡ ਤੇ ਵੀ ਬਣਦੇ ਪਏ ਸਾਰੇ ਝੰਡੇ।
ਹੋਰ ਕਿਹੜੇ ਕਿਹੜੇ ਝੰਡੇ ਤੋਂ ਨਾਲ ਨਾਲ ਹੋਰ ਕਿਹੜੇ ਕਿਹੜੇ ਸਮਾਨ ਹੈ ਜਾਂ ਕਿਹੜੀ ਕਿਹੜੀ ਸਮੱਗਰੀ ਹੈ ਜਿਹੜੀ ਪ੍ਰਭੂ ਸ਼੍ਰੀ ਰਾਮ ਦੀ?
ਬਿਲਕੁਲ ਜੀ, ਰਾਮ ਮੰਦਿਰ ਦਾ ਇਹ ਇਹਨਾਂ ਨੇ ਮਾਡਲ ਬਣਾਇਆ ਜਿਹਦੀ ਇਸ ਵੇਲੇ ਆਨਲਾਈਨ ਇੰਨੀ ਕੁ ਸੇਲ ਹੈਗੀ ਹੈ, ਕਿਉਂਕਿ ਪਰ ਆਨਲਾਈਨ ਬਹੁਤ ਮਹਿੰਗਾ ਹੈ। ਸਾਡੇ ਕੋਲ ਦਾ ਰੇਟ ਹੈਗਾ ਜੀ 300 ਰੁਪਇਆ ਤੇ ਵੱਡੇ ਦਾ 400 ਰੁਪਇਆ।
ਜਿਹੜਾ ਸਾਡਾ ਹੋਲਸੇਲ ਰੇਟ ਹੈਗਾ ਵਾ, ਉਹਦੇ ਵਿੱਚ ਗਾਹਕ ਨੂੰ ਇਹ ਪੂਰੇ ਬਲੋਕਸ ਨਾਲ ਬਣਿਆ, ਜਿਸ ਤਰ੍ਹਾਂ ਰਾਮ ਮੰਦਿਰ ਦਾ ਮਾਡਲ ਤਿਆਰ ਕੀਤਾ ਗਿਆ ਵੈਸ ਤਰ੍ਹਾਂ ਹੀ ਬਣਿਆ ਹੋਇਆ ਸੀ, ਉਸ ਤਰ੍ਹਾਂ ਦਾ।
ਲੋਕੀ ਕਾਫੀ ਆਸਥਾ ਨਾਲ ਲੈ ਕੇ ਜਾਂਦੇ ਇਹਨੂੰ।
ਹਾਂ, ਬਹੁਤ ਆਸਥਾ ਨਾਲ, ਬਹੁਤ ਆਸਥਾ ਨਾਲ ਇਸ ਵੇਲੇ ਲੈ ਕੇ ਰਹੇ। ਮਨਾਉਣਾ ਵੀ ਚਾਹੀਦਾ ਸਾਨੂੰ, ਕਿਉਂਕਿ 500 ਸਾਲ ਬਾਅਦ ਸਾਡਾ ਇਹ ਸਾਰਾ ਸੁਪਨਾ ਪੂਰਾ ਹੋਇਆ ਤੇ ਸਾਨੂੰ ਇਹ ਪੂਰੀ ਤਰ੍ਹਾਂ ਤਿਉਹਾਰ ਮਨਾਉਣਾ ਵੀ ਚਾਹੀਦਾ। ਇਹ ਨਹੀਂ ਕਿ ਫੋਰਮੈਲਿਟੀ ਪੂਰੀ ਨਹੀਂ ਕਰਨੀ ਚਾਹੀਦੀ। ਦੀਏ ਜਲਾਓ, ਪਟਾਕੇ ਆਤਿਸ਼ਬਾਜ਼ੀ ਵੀ ਕਰੋ ਤੇ ਝੰਡੇ ਵੀ ਆਪਣੇ ਹਰ ਘਰ ਦੇ ਬਾਹਰ ਲਾਓ। ਉੱਥੇ ਬੜੀਆਂ ਕਮਿਊਨਿਟੀਆਂ ਰਲੀਆਂ।
ਰਾਮ ਦਰਬਾਰ ਵੀ ਤੁਹਾਡੇ ਕੋਲ ਹੈਗੇ ਨੇ।
ਰਾਮ ਦਰਬਾਰ ਵੀ ਆ। ਇਹ ਰਾਮ ਦਰਬਾਰ ਦੀ ਫੋਟੋ, ਇਹਦੀ ਵੀ ਡਿਮਾਂਡ ਕਾਫੀ ਨਿਕਲ ਰਹੀ ਹੈ ਤੇ ਇਹ ਵੀ ਫੋਟੋ ਕਾਫੀ ਵਿਕ ਰਹੀ ਹੈ ਇਸ ਵੇਲੇ।
ਹੂੰ ਹੂੰ ਮੈਂ ਸੋਚਿਆ ਸੀ ਇੰਨਾ ਸਮਾਨ ਜਿਹੜਾ ਕਿ ਸਮੱਗਰੀ ਜਿਹੜੀ ਰਾਮਚੰਦਰ ਜੀ ਨਾਲ ਸੰਬੰਧਿਤ ਹੈ, ਉਹ ਇੰਨੀ ਜ਼ਿਆਦਾ ਡਿਮਾਂਡ ਵਧੇਗੀ?
ਨਹੀਂ, ਸਾਨੂੰ ਐਕਸਪੈਕਟਡ ਹੁੰਦਾ ਤੇ ਸਮਝ ਲਓ ਕਿ ਅਸੀਂ ਮਹੀਨਾ ਪਹਿਲਾਂ ਹੀ ਤਿਆਰੀ ਕਰ ਲੈਣੀ ਸੀ, ਪਰ ਇੱਕਦਮ ਹੀ 5-7 ਦਿਨਾਂ 'ਚ ਇੰਨੀ ਕੁ ਡਿਮਾਂਡ ਆ ਗਈ, ਹਰ ਘਰ ਦੇ ਵਿੱਚ ਕੋਈ ਵੰਡਣ ਵਾਸਤੇ ਲੈ ਕੇ ਜਾ ਰਿਹਾ, ਕੋਈ ਗਿਫਟ ਦੇਣ ਵਾਸਤੇ ਲੈ ਕੇ ਜਾ ਰਿਹਾ ਕਿ ਅਸੀਂ ਆਪਣੇ 10 ਘਰਾਂ ਦੇ ਵਿੱਚ ਝੰਡੇ ਲਾਣੇ ਆ। ਉਸ ਹਿਸਾਬ ਨਾਲ ਚੱਲ ਰਿਹਾ ਕੰਮ ਸਾਰਾ।
ਅਜੇ 4-5 ਦਿਨ ਪਏ ਹੋਏ ਨੇ, ਹੋਰ ਵੀ ਡਿਮਾਂਡ ਸਮਝ ਲਓ ਨਿਕਲੇਗੀ।
ਹਾਂ, ਇਹ ਮੈਂ ਕਹਿੰਦਾ ਫੁੱਲ ਬਟਾ ਫੁੱਲ ਡਿਮਾਂਡ ਹੈ ਤੇ ਇਸ ਵੇਲੇ ਕੀ ਤੁਸੀਂ ਪੂਰੀ ਵੀ ਨਹੀਂ ਕਰ ਸਕੋਗੇ। ਅਸੀਂ ਇਹ ਵੀ ਨਹੀਂ ਕਰ ਵੀ ਨਹੀਂ ਸਕਦੇ ਅਸੀਂ ਪੂਰੀ। ਹਜੇ ਵੀ ਮਾਲ ਸਾਡੇ ਤੁਰੇ ਹੋਏ ਨੇ ਪਿੱਛੋਂ, ਪਰ ਹਜੇ ਪੂਰੇ ਨਹੀਂ ਹੋ ਰਹੇ।
ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਜਿੰਨੀ ਕੁ ਦੀਵਾਲੀ ਤੇ ਰੌਣਕ ਹੁੰਦੀ ਹੈ, ਓਨਾ ਜ਼ਿਆਦਾ ਰੌਣਕ ਜਿਹੜੀ ਵਿਖਾਈ ਦੇ ਰਹੀ ਹੈ।
ਉਸ ਤੋਂ ਡਬਲ, ਉਸ ਤੋਂ ਜ਼ਿਆਦਾ ਰੌਣਕ ਹੋਏਗੀ ਤੇ ਕਰਨੀ ਵੀ ਚਾਹੀਦੀ ਹੈ। ਬਾਜ਼ਾਰਾਂ 'ਚ ਆਓ, ਰਲ ਮਿਲ ਕੇ ਇਹ ਸਾਰਾ ਤਿਉਹਾਰ ਮਨਾਇਆ ਜਾਵੇ, ਰਲ ਮਿਲ ਕੇ ਬਾਜ਼ਾਰਾਂ ਦੇ ਵਿੱਚ ਨਿਕਲੋ, ਸਾਰੀ ਇਸ ਤਰ੍ਹਾਂ ਬਾਜ਼ਾਰ ਨਿਕਲਣ ਜਿਵੇਂ ਔਨਲਾਈਨ ਸ਼ੋਪਿੰਗ ਦੇ ਸਾਰੇ ਬਾਜ਼ਾਰਾਂ ਦੇ ਵਿੱਚ ਸ਼ੋਪਿੰਗ ਹੋਣੀ ਚਾਹੀਦੀ ਹੈ ਕਿ ਦੁਕਾਨਦਾਰਾਂ ਨੂੰ ਇੱਕ ਦੂਜੇ ਦਾ ਹੀ ਸਾਥ ਹੁੰਦਾ ਕੰਮ ਕਰਨ ਦਾ ਇਸ ਤਰ੍ਹਾਂ।
ਮੈਂ ਦੇਖਿਆ ਇੱਥੇ ਰਾਮਬਾਗ ਵਿੱਚ ਕਾਫੀ ਸਾਰੀਆਂ ਦੁਕਾਨਾਂ ਜਿਹੜੀਆਂ ਸਜੀਆਂ ਹੋਈਆਂ, ਤੁਸੀਂ ਵੀ ਸਜਾਏ ਹੋਏ ਨੇ ਦੁਕਾਨ ਤੇ, ਹੋਰ ਵੀ ਦੁਕਾਨਾਂ ਕਾਫੀ ਸਜੀਆਂ ਹੋਈਆਂ ਨੇ।
ਹਾਂਜੀ, ਇਸ ਲਈ ਚਲੋ ਸਾਰੇ ਮਤਲਬ ਕਿ ਭਰਾਵਾਂ ਦੁਕਾਨਦਾਰ ਭਾਈਆਂ ਨੂੰ ਆਸ ਵੀ ਹੈਗੀ ਹੈ ਕਿ ਸਾਡਾ ਸੀਜ਼ਨ ਵੀ ਲੱਗੇਗਾ, ਪਰ ਫੁੱਲ ਬਟਾ ਫੁੱਲ ਸੀਜ਼ਨ ਲੱਗ ਰਿਹਾ।
ਆਸਥਾ ਪੂਰੀ ਲੋਕਾਂ ਦੀ ਚਰਮ ਤੇ ਪਹੁੰਚੀ ਹੈ।
ਪੂਰੀ ਆਸਥਾ। ਮੈਂ ਕਿਹਾ ਤੁਸੀਂ 2-10 ਮਿੰਟ ਬੈਠੋਗੇ ਨਾ ਤੇ ਬਸ ਝੰਡੇ ਦੀ ਡਿਮਾਂਡ ਹੈਗੀ ਆ, ਹੋਰ ਕਿਸੇ ਚੀਜ਼ ਦੀ ਨਹੀਂ ਇਸ ਵੇਲੇ ਸਾਡੇ ਕੋਲ 5-7 ਦਿਨਾਂ 'ਚ ਹੈਗੀ।
ਠੀਕ ਹੈ। ਗੁਰੂ ਨਗਰੀ ਅੰਮ੍ਰਿਤਸਰ ਵੀ ਪ੍ਰਭੂ ਸ਼੍ਰੀ ਰਾਮ ਦੇ ਰੰਗਾਂ ਵਿੱਚ ਰੰਗੀ ਹੋਈ ਵਿਖਾਈ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਹੁਣ ਜਿਹੜੇ ਕਿ ਸ਼ਾਲ ਵੀ ਨੇ, ਉਹ ਪ੍ਰਭੂ ਸ਼੍ਰੀ ਰਾਮ ਚੰਦਰ ਦੀ ਸਮੱਗਰੀ ਵਾਲੇ ਸ਼ਾਲ ਜਿਹੜੇ ਕਿ ਇੱਥੇ ਉਹ ਵਿਖਾਈ ਦੇ ਰਹੇ ਨੇ। ਅਯੋਧਿਆ ਨਗਰੀ ਲਿਖਿਆ ਹੋਇਆ, ਨਾਲ ਇੱਥੇ ਰਾਮ ਮੰਦਿਰ ਦਾ ਜਿਹੜਾ ਕਿ ਉਹ ਸਕੈਚ ਵੀ ਤਿਆਰ ਹੋਇਆ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜਿਹੜਾ ਕਿ ਇੱਥੇ ਲਿਖਿਆ ਹੋਇਆ। ਸਰ, ਇਹ ਸ਼ਾਲ ਡਿਮਾਂਡ ਤੇ ਬਣਾਈ ਗਈ?
ਇਹ ਡਿਮਾਂਡ ਲੋਕੀ ਮੰਗਦੇ ਪਏ ਨੇ, ਕਾਫੀ ਮਤਲਬ ਡਿਮਾਂਡ ਹੈਗੀ ਹੈ ਔਰ ਲੱਗਦਾ ਕਿ ਮਤਲਬ 22 ਤੋਂ ਪਹਿਲਾਂ ਪਹਿਲਾਂ ਤਕਰੀਬਨ ਸਟਾਕ ਖਤਮ ਹੋ ਜਾਏਗਾ ਅਤੇ ਹੈ ਵੀ ਠੀਕ ਹੈ, ਚੀਪ ਐਂਡ ਬੈਸਟ ਰੇਟ ਹੈ।
ਹੂੰ ਹੂੰ ਹੂੰ
ਬਾਕੀ ਲੋਕੀ ਖੁਸ਼ ਨੇ ਕਿ ਮਤਲਬ ਰਾਮ ਮੰਦਰ ਜਿਹੜਾ ਮਤਲਬ ਬਣ ਗਿਆ।
ਹੂੰ
ਕਾਫੀ ਦੇਰ ਤੋਂ ਇੰਤਜ਼ਾਰ ਸੀ, ਉਹ ਇੰਤਜ਼ਾਰ ਜਿਹੜਾ 22 ਤਰੀਕ ਨੂੰ ਖਤਮ ਹੋ ਗਿਆ। ਵੈਸੇ ਤਾਂ ਤਿਆਰ ਹੀ ਹੋ ਗਈ ਹੈ, ਪਰ 22 ਤਰੀਕ ਨੂੰ ਜਿਹੜਾ ਉਦਘਾਟਨ ਹੋ ਰਿਹਾ ਔਰ ਲੋਕ ਆਪਣੇ ਘਰਾਂ ਨੂੰ ਲੱਗਦਾ ਕਿ ਜਿਸ ਤਰ੍ਹਾਂ ਝੰਡੇ ਜਿਹੜੇ ਲਹਿਰਾਉਣਗੇ ਰਾਮ ਦੇ ਔਰ ਘਰਾਂ 'ਚ ਦੀਪਮਾਲਾ ਕਰਨਗੇ।
ਹੂੰ ਹੂੰ ਹੂੰ
ਲੱਗਦਾ ਕਿ ਦੁਬਾਰਾ ਦੀਵਾਲੀ ਦਾ ਮਤਲਬ ਪ੍ਰੋਗਰਾਮ ਦੁਬਾਰਾ ਹੋ ਜਾਏਗਾ ਔਰ ਹੋ ਸਕਦਾ ਹਰ ਸਾਲ ਹੀ ਲੋਕ 22 ਤਰੀਕ ਨੂੰ ਜਨਵਰੀ ਨੂੰ ਮਨਾਇਆ ਕਰਨ ਕਿ ਦੀਵਾਲੀ ਅੱਛੀ ਦੇ ਕੇ ਰਾਮ ਜੀ ਦੇ ਨਾਂ ਦੇ ਉੱਤੇ।
ਹੂੰ ਹੂੰ ਜਿਹੜੀ ਤੁਸੀਂ ਸ਼ਾਲ ਓੜੀ ਹੋਈ, ਬੜੀ ਸੁੰਦਰ ਤਰੀਕੇ ਨਾਲ ਜਿਹੜੀ ਕਿ ਡਿਜ਼ਾਈਨ ਕੀਤੀ ਗਈ ਹੈ, ਕਿਆ ਪਹਿਲੇ ਪਤਾ ਸੀਗਾ ਵੀ ਇਸ ਤਰ੍ਹਾਂ ਦੀ ਡਿਮਾਂਡ ਲੋਕਾਂ ਦੀ ਆਉਣੀ ਹੈਗੀ?
ਨਹੀਂ, ਇਹ ਤਾਂ ਉਹਨਾਂ ਫੈਕਟਰੀ ਵਾਲਿਆਂ ਤਿਆਰ ਕੀਤੇ, ਫਿਰ ਉਹਨਾਂ ਨੇ ਦਿਖਾਏ ਨੇ ਨਾ, ਫਿਰ ਉਸ ਹਿਸਾਬ ਨਾਲ ਲੋਕੀ ਜਿਹੜੇ ਪਸੰਦ ਕਰਦੇ ਪਏ ਨੇ ਕਿ ਮਤਲਬ ਬਈ ਚੀਜ਼ ਠੀਕ ਹੈ।
ਹੂੰ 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 ਡਿਮਾਂਡ ਆ ਰਹੀ ਹੈ, ਲੋਕੀ ਮੰਗਦੇ ਪਏ ਨੇ।
ਡਿਮਾਂਡ ਆ ਰਹੀ ਹੈ ਮਤਲਬ ਕਿ। ਹਾਂਜੀ ਹਾਂਜੀ ਹਾਂਜੀ।
ਲੋਕੀ ਮੰਗਦੇ ਨੇ ਕਿ ਤਾਂ ਕਿ ਉਸ ਦਿਨ ਲੱਗਦਾ ਕਿ ਲੋਕੀ ਕਾਫੀ ਮਤਲਬ ਕਿ ਲੈ ਕੇ ਇਹੋ ਹੀ ਬਾਜ਼ਾਰਾਂ 'ਚ ਜਾਂ ਘਰਾਂ 'ਚ ਘੁੰਮਣਗੇ ਮਤਲਬ।
ਕਲਰ ਕਿੰਨੇ ਕੁ ਆਏ ਨੇ ਇਸ ਸਟਾਲਾਂ ਵਿੱਚ?
ਇਹਦੇ ਕੋਈ ਕਲਰ ਹੈ, ਕੋਈ 5 6 6 ਕਲਰ ਹੈਗੇ ਨੇ, ਅਲੱਗ-ਅਲੱਗ ਕਲਰ ਨੇ ਮਤਲਬ ਕਿ ਬਾਕੀ ਡਿਜ਼ਾਈਨ ਸੇਮ ਹੀ ਹੈ ਅਤੇ ਕਲਰ ਅਲੱਗ ਹੈਗੇ ਨੇ।
ਤਾਂ ਮੇਰੇ ਨਾਲ ਹੋਰ ਵੀ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣਾ, ਕਿਉਂਕਿ ਜੋ ਪ੍ਰਭੂ ਸ਼੍ਰੀ ਰਾਮ ਨਾਲ ਸੰਬੰਧਿਤ ਸਮੱਗਰੀ ਹੈ ਉਸ ਦੀ ਡਿਮਾਂਡ ਜਿਹੜੀ ਕਾਫੀ ਜ਼ਿਆਦਾ ਵੱਧ ਚੁੱਕੀ ਹੈ। 22 ਤਰੀਕ ਨੂੰ, 22 ਜਨਵਰੀ ਨੂੰ ਜਿਹੜਾ ਕਿ ਅਯੋਧਿਆ ਨਗਰੀ ਵਿਖੇ ਪ੍ਰਭੂ ਸ਼੍ਰੀ ਰਾਮ ਦਾ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਹੋਣਾ, ਉਸ ਦੇ ਸੰਬੰਧ ਵਿੱਚ ਅੰਮ੍ਰਿਤਸਰ ਵਿੱਚ ਵੀ ਕਾਫੀ ਉਤਸ਼ਾਹ ਹੈ ਲੋਕਾਂ ਵਿੱਚ। ਸਰ, ਕਿੰਨੀ ਕੁ ਡਿਮਾਂਡ ਜਿਹੜੀ ਕਿ ਪ੍ਰਭੂ ਰਾਮਚੰਦਰ ਨਾਲ ਸੰਬੰਧਿਤ ਜਿਹੜੀ ਸਮੱਗਰੀ ਦੀ ਵੱਧ ਰਹੀ ਹੈ ਜੀ?
ਡਿਮਾਂਡ ਬਹੁਤ ਜ਼ਿਆਦਾ ਹੈਗੀ ਹੈ, ਪੂਰੀ ਨਹੀਂ ਹੁੰਦੀ।
ਕੀ ਕੀ ਜ਼ਿਆਦਾ ਡਿਮਾਂਡ ਹੈਗੀ, ਕਿਹੜੀ ਕਿਹੜੀ ਚੀਜ਼ਾਂ ਦੀ ਡਿਮਾਂਡ ਹੈ?
ਡਿਮਾਂਡਾਂ ਫਲੈਗ ਦੀ, ਪਟਕੇ ਦੀ, ਸਰੋਪੇ ਦੀ, ਬੈਚ ਦੀ, ਹਰ ਚੀਜ਼ ਦੀ ਡਿਮਾਂਡ ਹੈ ਜਿਹੜੀ ਪੂਰੀ ਨਹੀਂ ਕਰ ਸਕਦੇ।
ਪੂਰੀ ਕਿਉਂ ਨਹੀਂ ਹੋ ਪਾ ਰਹੀ?
ਪੂਰੀ ਪਿੱਛੋਂ ਮਾਲ ਦੀ ਸ਼ੋਰਟੇਜ ਹੈ। ਮਾਲ ਦਾ ਗਾਹਕ ਬਹੁਤ ਜ਼ਿਆਦਾ ਹੈਗਾ, ਡਿਮਾਂਡ ਬਹੁਤ ਜ਼ਿਆਦਾ ਹੈਗੀ ਹੈ। ਜਿੰਨਾ ਮਾਲ ਆਉਂਦਾ, ਆਰਡਰ ਆਉਂਦੇ ਆ, ਓਨੇ ਭੁਗਤਾਈ ਜਾਂਦੇ ਪਏ ਆ। ਜਿਵੇਂ ਜਿਵੇਂ ਅੱਗੋਂ ਮਾਲ ਮਿਲੀ ਜਾਂਦਾ, ਦੇਈ ਜਾਂਦੇ ਪਏ, ਪਰ ਮਾਲ ਪੂਰਾ ਨਹੀਂ।
ਪਹਿਲੇ ਤਿਆਰੀ ਕਿਉਂ ਨਹੀਂ ਕੀਤੀ ਗਈ ਤੁਹਾਡੇ ਵੱਲੋਂ ਜ਼ਿਆਦਾ ਵੀ ਇੰਨੀ ਵੱਡੀ ਉਤਸ਼ਾਹ ਹੋਣਾ ਵਾ ਤੇ ਐਡਾ ਵੱਡਾ ਲੋਕਾਂ ਵਿੱਚ ਮਤਲਬ ਕਿ ਡਿਮਾਂਡ ਵਧਣੀ ਹੈ ਤੇ ਪਹਿਲੇ ਤਿਆਰੀ ਨਹੀਂ ਕੀਤੀ?
ਤਿਆਰੀ ਪਹਿਲਾਂ ਕੀਤੀ ਸੀ, ਪਰ ਇੰਨਾ ਨਹੀਂ ਨਾ ਪਤਾ ਕਿ ਇੰਨੀ ਡਿਮਾਂਡ ਪਿੱਛੇ ਛਪਾਈ ਹੋਏਗੀ ਤੇ ਮਾਲ ਮਿਲੇਗਾ।
ਹੂੰ ਹੂੰ
ਹੁਣ ਛਪਾਈ ਪਿੱਛੋਂ ਨਹੀਂ ਹੁੰਦੀ ਪਈ ਅਤੇ ਜਿੰਨਾ ਮਾਲ ਹੈਗਾ ਪਹਿਲਾਂ ਉਹ ਸਪਲਾਈ ਕਰਦੇ ਪਏ ਆ, ਉਹੀ ਵੇਚਦੇ ਪਏ ਆ ਜੀ।
ਤੇ ਇਹ ਜਿਹੜੇ ਧਵਜ ਨੇ, ਇਹ ਕਿੰਨੇ ਕੁ ਦਾ ਮਿਲ ਜਾਂਦਾ ਜੀ, ਛੋਟੇ ਛੋਟਾ ਜਾਂ ਵੱਡੇ ਵੱਡਾ ਧਵਜ ਜਿਹੜਾ?
ਇਹ ਦਵਾਈ 20 ਰੁਪਏ ਦਾ, 30 ਰੁਪਏ, 50 ਰੁਪਈਏ, 70 ਰੁਪਈਏ, 100 ਰੁਪਈਏ ਤੱਕ ਮਿਲ ਜਾਂਦਾ।
ਕੀ ਕੀ ਇਹ 'ਤੇ ਛਪਾਈ ਹੋਈ ਹੈ ਧਵਜ ਤੇ?
ਇਹ 'ਚ ਸ਼੍ਰੀ ਰਾਮ ਦੀ ਫੋਟੋ ਬਣੀ ਹੋਈ ਹੈ, ਧਨੁਸ਼ ਵਾਲੀ ਹੈ, ਸਿੰਪਲ ਹੈ, ਹਨੂੰਮਾਨ ਦੀ, ਬਜਰੰਗ ਬਲੀ, ਇਸ ਤਰ੍ਹਾਂ ਦੀ ਫੋਟੋਆਂ ਵੀ ਮਿਲ ਜਾਂਦੀਆਂ।
ਕਿੰਨਾ ਕੁ ਉਤਸ਼ਾਹ ਹੈ ਲੋਕਾਂ ਵਿੱਚ ਜਦੋਂ ਪ੍ਰਭੂ ਸ਼੍ਰੀ ਰਾਮ ਨਾਲ ਸੰਬੰਧਿਤ ਸਮੱਗਰੀ ਲੈਣ ਵਾਸਤੇ ਪਹੁੰਚ ਰਹੇ ਨੇ ਲੋਕ?
ਉਤਸ਼ਾਹ ਬਹੁਤ ਜ਼ਿਆਦਾ ਹੈਗਾ ਜੀ, ਹਰ ਘਰ 'ਚ ਝੰਡਾ ਲਾਉਂਦੇ ਪਏ ਲੋਕ। ਡਿਮਾਂਡ ਬੜੀ ਹੈ, ਦੂਰੋਂ ਦੂਰੋਂ ਲੋਕੀ ਆ ਰਹੇ ਆ, ਬਹੁਤ ਜ਼ਿਆਦਾ ਹੈਗਾ।
ਮੈਂ ਦੇਖਿਆ ਇੱਥੇ ਦੁਕਾਨਾਂ ਵੀ ਕਾਫੀ ਜ਼ਿਆਦਾ ਸਜੀਆਂ ਹੋਈਆਂ ਪ੍ਰਭੂ ਰਾਮ ਚੰਦਰ ਦੀ ਸਮੱਗਰੀ ਨਾਲ ਲੈ ਕੇ ਜਿਹੜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਆਦੀ ਹੈ ਇੱਥੇ, ਕੋਈ ਡਿਮਾਂਡ ਬਹੁਤ ਜ਼ਿਆਦਾ। ਸਾਡਾ ਮੇਨ ਬਾਜ਼ਾਰ ਜਿਹੜਾ ਨਾ, ਇਹ ਬਾਜ਼ਾਰ ਐਸੇ ਕੰਮ ਵਾਸਤੇ ਹੈਗਾ। ਜਿੰਨਾ ਇੱਥੇ ਮਾਲ ਮਿਲਣਾ ਨਾ, ਉੱਥੇ ਕਿਤੇ ਨਹੀਂ ਮਿਲਦਾ।
ਪਰ ਕੋਈ ਲੋਕ ਜਿਹੜੇ ਆਉਂਦੇ, ਜਿਹੜੀ ਮਨਪਸੰਦ ਦੀ ਚੀਜ਼ ਮੰਗਦੇ ਨੇ ਤੇ ਮਾਯੂਸੀ ਤਾਂ ਨਹੀਂ ਹੁੰਦੀ, ਉਹਨਾਂ ਨੂੰ ਮਿਲ ਜਾਂਦੀ ਚੀਜ਼?
ਨਾ ਨਾ ਨਾ, ਮਿਲ ਜਾਂਦੀ। ਸਭ ਦੀ ਡਿਮਾਂਡ ਪੂਰੀ ਕਰ ਰਹੇ ਹਾਂ, ਵੱਧ ਤੋਂ ਵੱਧ ਕਰ ਰਹੇ ਹਾਂ ਡਿਮਾਂਡ ਜਿੰਨੀ ਕਰ ਰਹੇ ਹਾਂ। ਕੋਈ ਮਾਯੂਸ ਨਾ ਜਾਵੇ, ਕੋਈ ਖਾਲੀ ਨਾ ਜਾਵੇ।
ਤੇ ਪ੍ਰਭੂ ਸ਼੍ਰੀ ਰਾਮ ਚੰਦਰ ਮਹਾਰਾਜ ਦੇ ਨਾਲ ਸੰਬੰਧਿਤ ਸਮੱਗਰੀ ਜਿਹੜੀ ਕਿ ਭਾਵੇਂ ਉਹ ਧਵਜ ਨੇ, ਝੰਡੇ ਨੇ, ਦੀਵੇ ਨੇ, ਰਾਮ ਦਰਬਾਰ ਹੈ ਤੇ ਨਾਲ ਰਾਮ ਮੰਦਿਰ ਦੇ ਮਾਡਲ ਨੇ, ਉਹ ਲਗਾਤਾਰ ਜਿਹੜੇ ਕਿ ਇੱਥੇ ਲੋਕ ਲੈਣ ਵਾਸਤੇ ਪਹੁੰਚ ਰਹੇ ਨੇ, ਕਿਉਂਕਿ 22 ਜਨਵਰੀ ਦਾ ਦਿਹਾੜਾ ਜਿਹੜਾ ਕਿ ਦਿਨ ਹੈ ਉਹ ਬਹੁਤ ਹੀ ਵੱਡਾ ਮਹਾਪਰਬ ਮਨਾਇਆ ਜਾਣਾ ਹੈ, ਜਿੱਥੇ ਕਿ ਅਯੋਧਿਆ ਨਗਰੀ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ, ਮੰਦਿਰ ਦਾ ਸ਼ੁਭਾਰੰਭ ਹੋਣਾ ਹੈ।
ਕੈਂਡਲ ਹੈ, ਮੋਮਬੱਤੀ ਹੈ, ਕੈਂਡਲ।
ਤੇ ਉੱਥੇ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਵੀ ਖਾਸਾ ਉਤਸ਼ਾਹ ਵੇਖਣ ਵਿੱਚ ਮਿਲਿਆ ਲੋਕਾਂ ਵਿੱਚ, ਔਰ ਲੋਕ ਜਿਹੜੇ ਨੇ ਪ੍ਰਭੂ ਸ਼੍ਰੀ ਰਾਮ ਨਾਲ ਸੰਬੰਧਿਤ ਸਮੱਗਰੀ ਲੈਣ ਵਾਸਤੇ ਲਗਾਤਾਰ ਦੁਕਾਨਾਂ ਤੇ ਪਹੁੰਚ ਰਹੇ ਨੇ। ਦੁਕਾਨਦਾਰਾਂ ਵੱਲੋਂ ਵੀ ਜਿਹੜੇ ਕਿ ਵੱਡੇ ਤੇ ਸੁਚੱਜੇ ਇੰਤਜ਼ਾਮ ਕੀਤੇ ਗਏ ਨੇ ਤਾਂ ਜੋ ਕੋਈ ਵੀ ਨਿਰਾਸ਼ ਨਾ ਵਾਪਸ ਪਰਤੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, ਅੰਮ੍ਰਿਤਸਰ।